ਤੇ ਇੱਕ ਸ਼ਬਦ ਹੈ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਇਹ ਜਿਹੜਾ ਸ਼ਬਦ ਹੈ ਨਾ, ਇਹਦੀਆਂ ਇੰਨੀ ਕੁ ਬਰਕਤਾਂ ਨੇ, ਤੁਸੀਂ ਪੜ੍ਹੋ ਸਹੀ ਇਹਨੂੰ ਮੂਲ ਮੰਤਰ ਦੇ ਨਾਲ, ਘਾਟ ਨਹੀਂ ਕਿਤੇ ਆਉਣੀ। ਇਹਦਾ ਤਰੀਕਾ ਮੈਂ ਤੁਹਾਨੂੰ ਦੱਸਦਾ, ਜਦੋਂ ਵੀ ਸ਼ਬਦ ਪੜ੍ਹਨਾ, ਇੱਕ ਤਾਂ ਗੌੜੀ ਮਹੱਲਾ ਪੰਜਵਾਂ ਜ਼ਰੂਰ ਕਹਿਣਾ, ਇੱਕ ਰਹਾਉ ਜ਼ਰੂਰ ਕਹਿਣਾ, ਇਹ ਚੀਜ਼ਾਂ ਛੱਡਣੀਆਂ ਨਹੀਂ। ਜਦੋਂ ਵੀ ਸ਼ਬਦ ਦਾ ਜਾਪ ਕਰਨਾ, ਪਹਿਲਾਂ ਕਹਿਣਾ ਗੌੜੀ ਮਹੱਲਾ ਪੰਜਵਾਂ, ਥਿਰ ਕਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ। ਗੌੜੀ ਮਹੱਲਾ ਪੰਜਵਾਂ ਵੀ ਕਹਿਣਾ, ਰਹਾਉ ਵੀ ਕਹਿਣਾ। ਪਹਿਲਾਂ ਮੂਲ ਮੰਤਰ ਸਾਹਿਬ ਦਾ ਜਾਪ ਕਰੋ, ਫੇਰ ਗੌੜੀ ਮਹੱਲਾ ਪੰਜਵਾਂ ਥਿਰ ਕਰ ਬੈਸੋ ਹਰ ਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ, ਇਹਦਾ ਜਾਪ ਕਰੋ। ਮੈਂ ਕਹਿੰਦਾ 5-5 ਮਿੰਟ ਕਰੋ, ਕਰੋ ਜ਼ਰੂਰ। ਤੀਜਾ ਸ਼ਬਦ ਤੁਸੀਂ ਲਾ ਲਓ, ਤਿਚਰ ਮੂਲ ਨਾ ਥੋੜੀ ਤੋਂ ਜਿਚਰ ਆਪ ਕਿਰਪਾਲ, ਸ਼ਬਦ ਖੁੱਟ ਬਾਬਾ ਨਾਨਕਾ ਖਾਏ ਖਰਚ ਤਨ। ਚੌਥਾ ਸ਼ਬਦ ਜੋੜ ਲਓ, ਪੌੜੀ ਜਾਂ ਤੂੰ ਮੇਰਾ ਵੱਲ ਹੈ ਤਾਂ ਕਿਆ ਮੋਚੰਦ। ਇਹਦੇ ਵਿੱਚ ਆਉਂਦਾ ਲਖਮੀ ਤੋਟ ਨਾ ਆਵਈ ਖਾਏ ਖਰਚ ਰਹੰਦਾ, ਕੋਈ ਕਮੀ ਨਹੀਂ ਆਉਂਦੀ ਮਾਇਆ ਦੀ। ਪੰਜਵਾਂ ਸ਼ਬਦ ਇਹ ਪੜ੍ਹਿਆ ਕਰੋ, ਸੋਰਠ ਮਹੱਲਾ ਪੰਜਵਾਂ, ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸੁਧਾਰੈ, ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰਾ, ਮੇਰਾ ਵੈਦ ਗੁਰੂ। ਗੁਰੂ ਨੂੰ ਵੈਦ ਬਣਾ ਲਈਏ। ਅੱਗੇ ਅੱਗੇ ਬਿਮਾਰੀਆਂ ਇਦਾਂ ਦੀਆਂ ਆਉਣੀਆਂ, ਪਤਾ ਨਹੀਂ ਲੱਗਣਾ, ਨਾ ਡਾਕਟਰਾਂ ਨੂੰ ਪਤਾ ਲੱਗਣਾ। ਹੁਣ ਇਦਾਂ ਇਦਾਂ ਦੇ ਆ ਰਹੇ ਨੇ ਸਾਧ ਸੰਗਤ, ਬਹੁਤ ਦੁਖੀ ਲੋਕ। ਉਹ ਕਹਿੰਦੇ ਮਹਾਰਾਜ ਰਿਪੋਰਟਾਂ 'ਚ ਕੁਛ ਨਹੀਂ ਹੈ, ਪਰ ਸਾਡਾ ਸਰੀਰ ਨਹੀਂ ਠੀਕ। ਰਿਪੋਰਟਾਂ 'ਚ ਆਉਂਦਾ ਕੁਛ ਨਹੀਂ, ਪਰ ਅਸੀਂ ਠੀਕ ਨਹੀਂ।